ਕੀ ਨਾਮ ਆ ਤੁਹਾਡਾ ਤੇ?
ਮੇਰਾ ਨਾਮ ਜੀ ਰਾਜਵੰਤ ਕੌਰ ਆ, ਰਣਜੀਤ ਸਿੰਘ ਦੀ ਵਾਈਫ ਆ। ਮਾਰਸ਼ਲ ਮੇਰਾ ਮੁੰਡਾ ਵਾ। ਮੇਰਾ ਇੱਕੋ ਹੀ ਮੁੰਡਾ ਹੈ, ਤਿੰਨ ਕੁੜੀਆਂ ਨੇ। ਜਿਹੜੇ ਮੇਰੇ ਮੁੰਡੇ ਨੂੰ ਮਾਰ ਮਾਰ ਕੇ ਬੁਰਾ ਹਾਲ ਕੀਤਾ। ਮੈਨੂੰ ਤਾਂ ਇੱਕ ਬੰਦੇ ਨੇ ਆ ਕੇ ਦੱਸਿਆ ਵੀ 7 ਵਜੇ ਮਾਰਸ਼ਲ ਨੂੰ ਕਾਰ ਵਿੱਚ, ਗੱਡੀ 'ਚ ਪਾ ਕੇ ਲੈ ਕੇ ਗਏ ਨੇ। ਉਹਦਾ ਕੁਛ ਨਹੀਂ ਪਤਾ ਚੱਲਿਆ ਸਾਨੂੰ, ਇੱਕ ਘੰਟਾ ਪਤਾ ਨਹੀਂ ਲੱਗਿਆ ਉਹਦਾ। ਫਿਰ ਸਾਨੂੰ ਅਸੀਂ ਰਜਿੰਦਰਾ ਹਸਪੀਟਲ, ਪਤਾ ਨਹੀਂ ਕਿਸ ਤਰ੍ਹਾਂ ਮੇਰਾ ਮੁੰਡਾ ਗਿਆ ਉੱਥੇ, ਉਹਨੂੰ ਕਿਸੇ ਮੁੰਡੇ ਨੂੰ ਕਹਿ ਕੇ ਉਹਦੀ ਕਾਰ 'ਚ ਐਂਬੂਲੈਂਸ ਬੁਲਾ ਕੇ ਉਹਦੇ ਵਿੱਚ ਉਹਨੂੰ ਲੈ ਕੇ ਗਿਆ ਰਜਿੰਦਰਾ ਹਸਪੀਟਲ 'ਚ। ਫਿਰ ਉਹਨਾਂ ਤੋਂ ਮੇਰਾ ਜਵਾਈ ਵੀ ਆਇਆ ਸੀ, ਫਿਰ ਉਹਨੇ ਤਾਂ ਵਿਚਾਰੇ ਨੇ ਦੇਖਿਆ ਕਿ ਕੀਤਾ, ਬਹੁਤ ਉਹਦਾ ਖੂਨ ਵਹਿ ਰਿਹਾ ਸੀ, ਕਿੰਨਾ ਹੀ ਖੂਨ ਜਿੰਨਾ ਕਿ ਕਹਿ ਨਹੀਂ ਸਕਦੀ। ਬਸ ਮੇਰੇ ਮੁੰਡੇ ਨੇ ਇਹਨਾਂ ਨੇ ਮਾਰ ਹੀ ਦਿੱਤਾ ਸੀ। ਬਸ ਮੈਂ ਜੇ ਕਹਿੰਨੀ ਆ, ਮੈਂ ਇਹਨਾਂ ਤਾਂ ਕੰਜਰਿਆਂ ਨੂੰ ਨਾ ਫੜ ਫੜ ਕੇ ਨਾ ਪਾੜ ਪਾੜ ਕੇ ਕਰਨਾ ਚਾਹੀਦਾ ਇਹਨਾਂ ਤੋਂ ਜੀ। ਇਹਨਾਂ ਨੇ ਮੇਰੇ ਲਈ ਬਹੁਤ ਕੁਝ ਕੀਤਾ, ਮੇਰੇ ਪਹਿਲਾਂ ਆਦਮੀ ਨੂੰ ਕੀਤਾ, ਫਿਰ ਮੇਰੇ ਮੁੰਡੇ ਨੂੰ ਕੀਤਾ। ਮੇਰਾ ਇੱਕੋ ਹੀ ਮੁੰਡਾ ਵਾ, ਮੇਰੇ ਮੁੰਡੇ ਨੂੰ ਮਾਰਨਾ ਚਾਹੁੰਦੇ ਨੇ।
ਕੀ ਕੌਣ ਮਾਰ, ਕੌਣ, ਕੀ ਨਾਮ?
ਇਹ ਬਚਿੱਤਰ ਹੈ ਜੀ, ਉਹ ਅਮਰੀਕਾ, ਜਿਨ੍ਹਾਂ ਨੇ ਠੇਕਾ ਲੈ ਕੇ ਮਰ ਨੇ ਲਿੱਤਾ ਸਾਡਾ, ਉਹਨਾਂ ਨੇ ਸਾਡੇ ਬਰਬਾਦ ਕੀਤਾ ਸਾਨੂੰ ਸਾਰਿਆਂ ਨੂੰ।
ਮੈਡਮ, ਕਿੰਨੇ ਦਿਨ ਹੋ ਗਏ ਜੀ ਇਹਨੂੰ?
ਇਹ ਜੀ 10 ਦਿਨ ਹੋ ਗਏ ਨੇ। ਨਹੀਂ, ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ ਜੀ ਅਜੇ। ਹਾਂਜੀ, ਕੌਣ?
ਮੰਗ ਕੀ ਕਰਦੇ? ਮੰਗ ਕੀ ਕਰਦੇ ਹੋ ਤੁਸੀਂ? ਕੀ
ਅਸੀਂ ਇਹ ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਾਰੇ ਫੜੇ ਜਾਣ, ਜਿਨ੍ਹਾਂ ਨੇ ਕੁੱਟਿਆ, ਜਿਨ੍ਹਾਂ ਨੇ ਵੱਢਿਆ, ਜਿਹਨੇ ਸਭ ਕੁਝ ਕੀਤਾ, ਉਹ ਸਾਰੇ ਫੜੇ ਜਾਣ।
ਐਸਐਸਓ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ ਵੀ ਹਜੇ ਤੱਕ ਗ੍ਰਿਫਤਾਰੀ?
ਨਾ ਜੀ, ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ ਜੀ, ਹਜੇ ਕੋਈ ਕੁਝ ਨਹੀਂ ਗ੍ਰਿਫਤਾਰ।
ਉਹਨਾਂ ਨੇ ਕੀ ਦੱਸਿਆ ਜੀ ਵੀ ਕਿਉਂ ਨਹੀਂ ਗ੍ਰਿਫਤਾਰੀ ਕਰੀ ਗਈ? ਤੁਸੀਂ ਮਿਲੇ ਹੋਗੇ ਕੱਲ੍ਹ ਨੂੰ?
ਉਹ ਤਾਂ ਚਲੋ ਮੇਰੀ ਨੂੰਹ ਗਈ ਸੀ, ਉਹ ਨੂੰਹ ਨੂੰ ਕਹਿ ਰਹੇ ਸੀ ਵੀ ਹਾਂ ਅਸੀਂ ਕਰਾਂਗੇ, ਗ੍ਰਿਫਤਾਰੀ ਕਰਾਂਗੇ, ਤੁਸੀਂ ਆਪਣਾ ਪ੍ਰੈਸ ਦਾ ਕਰੋ, ਜੋ ਵੀ ਕਰਨਾ ਕਰੋ ਆਪਣਾ, ਅਸੀਂ ਆਪਣੇ ਵੱਲੋਂ ਕਰਾਂਗੇ ਜੋ ਕਰਾਂਗੇ, ਅਸੀਂ ਫੜਾਂਗੇ ਉਹਨਾਂ ਨੂੰ।
ਹਾਂਜੀ, ਮੇਰਾ ਨਾਮ ਮਨਦੀਪ ਕੌਰ ਹੈ, ਮੈਂ ਮਾਰਸ਼ਲ ਵਾਲੀਆ ਦੀ ਵਾਈਫ ਹਾਂ ਤੇ ਸਾਡਾ ਫੈਕਟਰੀ ਏਰੀਆ 'ਚ ਸਾਡੀ ਪ੍ਰਾਪਰਟੀ ਹੈ ਤੇ ਮੇਰੇ ਹਸਬੈਂਡ ਦਾ ਕੰਮ ਵੀ ਉੱਥੇ ਹੀ ਕਰਦੇ ਨੇ ਉਹ। 23 ਨੂੰ ਉਹ ਆਪਣੇ ਆਫਿਸ ਬੈਠੇ ਸੀ ਤੇ ਸ਼ਾਮ ਨੂੰ 7 ਕੁ ਵਜੇ ਨਾਲ ਉਹਨਾਂ ਦੇ ਉੱਪਰ ਉਹਨਾਂ ਦੋ ਫਰੈਂਡ ਨਾਲ ਸੀਗੇ ਤੇ ਉਹਨਾਂ ਦਾ ਅਟੈਕ ਕੀਤਾ ਬੰਦਿਆਂ ਨੇ, 20-25 ਬੰਦਿਆਂ ਨੇ। ਪਹਿਲਾਂ ਤੇ ਸ਼ੀਸ਼ਾ ਤੋੜਿਆ, ਫਿਰ ਇੱਕ ਨੇ ਤਲਵਾਰਾਂ ਮਾਰੀਆਂ, ਉੱਥੇ ਬਲੱਡ ਵੀ ਗਿਰਿਆ ਹੋਇਆ। ਫਿਰ DVR ਚੱਕ ਕੇ ਲੈ ਗਏ। ਇਹਨਾਂ ਨੂੰ ਚੱਕ ਕੇ ਮੁੰਡਿਆਂ ਨੂੰ ਪਿਸਟਲ ਦਿਖਾਈ, ਜਿਹੜੇ ਫਰੈਂਡ ਸੀ ਉਹ ਚਲੇ ਗਏ ਤੇ ਇਹਨਾਂ ਨੂੰ ਚੱਕ ਕੇ ਨਾਲ ਪੈਸੀਫਿਕ ਰਿਸੋਰਟ ਪੈਂਦਾ ਹੈ, ਉੱਥੇ ਲੈ ਗਏ। ਉੱਥੇ ਇਹਨਾਂ ਨੂੰ 20 ਤੋਂ 25 ਮਿੰਟ ਮਾਰਿਆ ਬਹੁਤ ਜ਼ਿਆਦਾ। ਸੇਮ ਰੋਡਸ ਫੜੀਆਂ ਸੀ, ਸੇਮ ਕਿਰਪਾਨ ਤੇ ਮੌਂਕੀ ਕੈਪ ਪਾ ਕੇ ਆਏ ਹੋਏ ਸੀ। ਤੇ ਉੱਥੇ ਮਾਰਨ ਤੋਂ ਬਾਅਦ ਇਹਨੂੰ ਗੱਡੀ 'ਚ ਲੈ ਕੇ 12 ਦੇ ਅੱਗੇ 12 ਕਿਲੋਮੀਟਰ, 10-12 ਕਿਲੋਮੀਟਰ ਉੱਥੇ ਇਹਨਾਂ ਨੂੰ ਜੰਗਲ ਸੁੱਟ ਗਏ। ਤੇ ਉੱਥੇ ਇਹਨਾਂ ਨੇ ਆਪ ਕੋਸ਼ਿਸ਼ ਕੀਤੀ, ਰੋਡ ਤੇ ਆਏ, ਫਿਰ ਐਂਬੂਲੈਂਸ, ਇੱਕ ਛੋਟੀ ਉਮਰ ਦੇ ਬੱਚੇ ਨੂੰ ਫੜਿਆ, 17 18 16 17 ਸਾਲ ਦਾ ਹੋਏਗਾ ਉਹ ਮੁੰਡਾ, ਉਹਨੇ ਐਂਬੂਲੈਂਸ ਮੰਗਾਈ ਹੈ, ਫਿਰ ਇਹਨੂੰ ਹਸਪੀਟਲ ਲੈ ਗਏ। ਉੱਥੇ ਡਾਕਟਰਾਂ ਨੇ ਕਿਹਾ ਕਿ ਇੰਨੀ ਜ਼ਿਆਦਾ ਇੰਜਰੀ ਸੀ, ਸਾਡੇ ਕੋਲ ਨਹੀਂ ਹੈਗਾ, ਅਸੀਂ ਰੈਫਰ ਕਰ ਰਹੇ ਹਾਂ। ਫਿਰ 32 ਵਿੱਚ ਇਹਨਾਂ ਨੂੰ ਐਡਮਿਟ ਕੀਤਾ ਰਾਤ ਨੂੰ, ਉੱਥੇ ਇਹਨਾਂ ਦਾ ਟ੍ਰੀਟਮੈਂਟ ਹੋਇਆ ਤੇ 2 ਤਰੀਕ ਡਿਸਚਾਰਜ ਹੋ ਕੇ ਆਏ।
ਹਾਂ, ਪੁਲਿਸ ਕੋਲ ਰਿਪੋਰਟ
FIR?
Police ਕੋਲ ਅਸੀਂ ਗਏ ਆ, ਪੁਲਿਸ ਨੇ ਸਾਰਾ ਕੀਤਾ। ਉਹ ਕਹਿੰਦੇ ਅਸੀਂ ਕੈਮਰੇ ਵੀ ਦੇਖੇ, ਸਾਨੂੰ ਕੋਈ ਨਹੀਂ ਵੀਡੀਓ ਕਿਸੇ ਨੇ ਦਿੱਤੀ ਨਹੀਂ ਕਿ ਕੈਮਰੇ ਚੱਲਦੇ ਨਹੀਂ ਹੈਗੇ, ਠੀਕ ਹੈ। ਤੇ ਫਿਰ FIR ਪਰਚਾ ਹੋਇਆ, ਅਜੇ ਉਹਨਾਂ ਨੇ ਦੇਖਿਆ, ਕਹਿੰਦੇ ਹੁਣ 32 ਦੀ MLR ਆਏਗੀ, ਉਸ ਤੋਂ ਬਾਅਦ ਅਸੀਂ ਹੋਰ ਐਡ ਕਰਾਂਗੇ ਧਾਰਾ ਤੇ ਅਰੈਸਟ ਪਾਵਾਂਗੇ।
ਕੀ ਮੰਗ ਕੀ ਕਰਦੇ ਹੋ ਤੁਸੀਂ ਜਿਹੜੀ ਅੱਜ ਪ੍ਰੈਸ ਕਾਨਫਰੰਸ?
ਸਾਨੂੰ ਤਾਂ ਇਨਸਾਫ ਚਾਹੀਦਾ ਹੈ ਕਿ ਜਿਵੇਂ ਇਹਨਾਂ ਨੂੰ ਅੱਧ ਮਰਿਆ ਮਾਰ ਕੇ ਸੁੱਟ ਗਏ, ਸਾਨੂੰ ਤਾਂ ਇਨਸਾਫ ਚਾਹੀਦਾ ਬਸ।
ਬੰਦਿਆਂ ਦੇ ਨਾਮ ਦੱਸੋ।
ਬੰਦੇ ਬਚਿੱਤਰ, ਪੈਸੀਫਿਕ ਰਿਸੋਰਟ ਦਾ ਬਚਿੱਤਰ ਸਿੰਘ ਹੈ ਤੇ ਅਮਰੀਕ ਸਿੰਘ ਹੈ ਦੋਨੋਂ।
ਕੋਈ ਮੁਲਾਜ਼ਮ ਨਹੀਂ?
ਹਾਂਜੀ, ਇਹਨਾਂ ਨੇ ਦੇਖਿਆ ਹੈ ਕੋਈ ਪੁਲਿਸ ਵਾਲੇ ਵੀ ਅੰਦਰ ਸੀਗਾ ਬੰਦਾ ਇੱਕ ਉਹਨਾਂ ਦੇ ਨਾਲ ਹੀ, ਜਦੋਂ ਮੈਨੂੰ ਮਾਰਿਆ, ਮੈਂ ਬੇਹੋਸ਼ ਹੋਇਆ, ਉਹਨਾਂ ਨੇ ਸਾਹਮਣੇ ਮਾਰਿਆ ਇਹਨਾਂ ਨੂੰ।
ਜਿਹੜੇ ਅਕਿਊਜ਼ਡ ਨਾਮ ਲਿਖਾਏ ਨੇ ਤੁਸੀਂ ਦੋ ਬੰਦਿਆਂ ਦੇ, ਇਹਨਾਂ ਚੋਂ ਕੋਈ ਪੁਲਿਸ ਮੁਲਾਜ਼ਮ ਹੈਗਾ ਜੀ ਕੋਈ, ਤੁਸੀਂ ਦੱਸ
ਹਾਂਜੀ। ਇੱਕ ਵੀ ਜੇਲਰ ਸ਼ਾਇਦ ਰਿਟਾਇਰ ਹੋਇਆ ਹੋਇਆ ਉਹ ਬਚਿੱਤਰ ਸਿੰਘ।
ਅੱਛਾ ਜੀ।
ਹਾਂਜੀ।
ਤੇ ਮੈਮ, ਜਿਹੜੀ ਕੋਈ ਗ੍ਰਿਫਤਾਰੀ ਨੂੰ ਲੈ ਕੇ ਕੋਈ ਪੁਲਿਸ ਨਾਲ ਕੋਈ ਗੱਲਬਾਤ ਹੋਈ ਹੋਵੇ ਤੁਹਾਡੀ?
ਅਸੀਂ ਕੱਲ ਗਏ ਸੀ SHO ਸਾਹਿਬ ਨਾਲ, ਉਹ ਕਹਿੰਦੇ MLR ਆ ਜੇ ਧਾਰਾ ਕਰਕੇ ਅਸੀਂ ਅਰੈਸਟ ਪਾ ਦਾਂਗੇ।
ਅੱਛਾ ਜੀ, ਹਲੇ ਅਰੈਸਟ ਨਹੀਂ ਹੋਇਆ?
ਹਾਂਜੀ। ਨਹੀਂ, ਅਜੇ ਕੋਈ ਅਰੈਸਟ ਨਹੀਂ ਹੋਈ ਹੈਗੀ।
ਤੁਸੀਂ ਮੰਗ ਕੀ ਕਰਦੇ ਹੋ ਜੀ ਕਿ ਕਿੰਨੇ ਦਿਨ ਹੋ ਗਏ ਕੋਈ?
ਹੁਣ ਹੋ ਗਿਆ 10 ਤੋਂ 12 ਦਿਨ ਤਾਂ ਹੋ ਗਏ ਆ, ਠੀਕ ਹੈ। ਤੇ ਅਸੀਂ ਤਾਂ ਨਹੀਂ ਉਹਨਾਂ ਨੂੰ ਕਹਿ ਗਏ ਕਿ ਸਾਨੂੰ ਅਰੈਸਟ ਚਾਹੀਦੀ ਬੰਦਿਆਂ ਦੀ।
ਕੋਈ ਉਦੋਂ ਬਾਅਦ ਚ ਧਮਕਾਇਆ ਗਿਆ ਜੀ ਕੋਈ ਤੁਹਾਡੇ?
ਨਹੀਂ, ਸਾਨੂੰ ਕੋਈ ਨਹੀਂ ਕੋਲ ਨਹੀਂ ਆਈ, ਕੁਝ ਨਹੀਂ ਆਇਆ ਹੈਗਾ।
ਠੀਕ।
ਹਾਂਜੀ।
ਬਾਈ ਜੀ, ਕੀ ਨਾਮ ਹੈ?
ਮੇਰਾ ਜੀ ਮਾਰਸ਼ਲ ਸਿੰਘ ਆਹਲੂਵਾਲੀਆ।
ਜੀ, ਕੀ ਮੈਟਰ ਕੀ ਹੈ ਜੀ ਜਿਹੜਾ ਤੁਹਾਡੇ ਨਾਲ ਮਾਰਕੁੱਟ ਹੋਈ ਹੈ ਤੁਹਾਡੀ, ਕਦੋਂ ਦੀ ਘਟਨਾ ਹੈ?
ਇਹ ਤਾਂ ਜੀ ਮੈਂ ਆਪਣੇ ਆਫਿਸ ਬੈਠਾ ਜੀ, ਪ੍ਰਾਪਰਟੀ ਡੀਲਰ ਦਾ ਨਾ ਆਪਣਾ ਆਫਿਸ 14 ਫੈਕਟਰੀ ਏਰੀਆ। ਉੱਥੇ ਆਰਾਮ ਨਾਲ ਬੈਠੇ ਸੀ ਅਸੀਂ ਸ਼ਾਮ ਦੇ ਆ ਕੇ ਨਾ, ਥੋੜੇ ਗਾਹਕ ਗੂਕ ਵੀ ਆਏ ਸੀਗੇ, ਇੱਕ ਦੋ ਯਾਰ ਦੋਸਤ ਬੈਠੇ ਸੀਗੇ ਉੱਥੇ। ਪਤਾ ਨਹੀਂ ਕੀ ਹੋਇਆ, ਪਰ 6:30 7 ਵਜੇ ਨਾ 20-25 ਜਣੇ ਆ ਗਏ, ਨਕਾਬ ਨੂੰ ਪਾ ਕੇ ਨਾ, ਨਾਲ ਆ ਪੈਲਸ ਵਾਲੇ ਸੀਗੇ ਬੰਦੇ ਬਚਿੱਤਰ ਸਿੰਘ ਤੇ ਅਮਰੀਕ ਸਿੰਘ। ਇਹਨਾਂ ਨੇ ਫਰੰਟ ਫਰੰਟ ਸ਼ੀਸ਼ਾ ਤੋੜਤਾ ਤੇ ਮੈਨੂੰ ਚੱਕ ਕੇ ਪੈਲਸ 'ਚ ਲੈ ਗਏ ਸੀਗੇ ਫਿਰ ਘਸੀੜਦੇ ਹੋਏ। ਤੇ ਉੱਥੇ ਜਾ ਕੇ ਇਹਨਾਂ ਨੇ 20-25 ਮਿੰਟ ਕੁੱਟਿਆ ਇਹਨੇ, ਕਿਰਪਾਨਾਂ ਕੁਰਪਾਨਾਂ ਮਾਰੀ ਇਹਨਾਂ ਨੇ, ਰਾਡਾਂ ਰੂਡਾਂ ਮਾਰੀਆਂ ਇਹਨਾਂ ਨੇ, ਹਨਾ। ਤੇ ਬਸ ਇਹੀ ਕਹਿੰਦੇ ਸੀ ਸਾਡੇ ਤੇ ਖਿਲਾਫ ਉਹ ਕਾਰਵਾਈ ਨਾ ਕਰ ਕੋਈ ਕੇਸ ਕੂਸ ਦੀ, ਸਾਡਾ ਆਪਣਾ ਹੀ ਪੈਲਸ ਹੈ ਵੈਸੇ ਇਹ।
ਕੀ ਮੈਟਰ ਕੀ ਹੈ ਜੀ, ਕਿ ਕਾਹਦਾ ਡਿਸਪਿਊਟ?
ਇਹ ਪ੍ਰਾਪਰਟੀ ਦਾ ਮੈਟਰ ਸੀਗਾ ਆਪਣਾ, ਠੀਕ ਹੈ ਜੀ। ਇਹਨਾਂ ਨੇ ਹੁਣ ਹੱਥ ਚੱਕਤਾ ਜ਼ਿਆਦਾ, ਫਿਰ ਮੁੜ ਕੇ।
ਸਾਰੇ ਨਕਾਬ ਪਾਏ ਸੀ ਨਾ ਸਾਰਿਆਂ ਨੇ।
ਕੈ ਤਰੀਕ ਦੀ ਘਟਨਾ?
ਇਹ 23 ਦੀ ਸੀਗੀ, 23 ਸਤੰਬਰ।
ਅੱਛਾ ਜੀ, ਤੇ ਸਰ ਕਿੰਨੀ ਕੁ ਤੁਹਾਡੀ ਇੰਜਰੀ ਕਿੰਨੀ ਕੁ ਹੋਈ ਹੈ? ਕਿੰਨੇ ਕੁ ਬੰਦੇ ਸੀਗੇ ਜਿਹੜੇ ਮਾਰ ਕੁੱਟ ਕਰਕੇ?
ਇਹ ਹੈਗੇ ਸੀ ਜੀ, ਵੈਸੇ ਤਾਂ ਹੈਗੇ ਸੀ 20-25 ਜਣੇ। ਇਹ ਇੱਕਦਮ ਹੀ ਆਫਿਸ ਦੇ ਬਾਹਰ ਆ ਗਏ ਨਾ, ਫਰੰਟ ਸ਼ੀਸ਼ਾ ਤੋੜਦਾ, ਪਤਾ ਹੀ ਨਹੀਂ ਲੱਗਿਆ ਕੁਝ।
ਹੂੰ।
LED ਭੰਨਤੀ, DVR ਚੱਕ ਕੇ ਲੈ ਗਏ, ਕੈਮਰੇ ਭੰਨਤੇ ਸਾਰੇ, ਹਨਾ ਜੀ।
ਹੂੰ।
ਉਸ ਤੋਂ ਬਾਅਦ ਪੈਲਸ ਲੈ ਗਏ ਇਹ।
ਪੁਲਿਸ ਨੂੰ।
ਤੇ ਪੈਲਸ ਲੈ ਗਏ, ਉਸ ਤੋਂ ਬਾਅਦ ਜੀ ਇਹਨਾਂ ਨੇ ਉੱਥੇ ਮਾਰਕੀਟ ਕੁੱਟੀ ਬਹੁਤ ਜ਼ਿਆਦਾ ਕੀਤੀ ਹੈ ਨਾ ਕਿ ਤੂੰ ਇਹ ਕਿਉਂ ਕਰ ਰਿਹਾ, ਇਹ ਕਿਉਂ ਕਰ ਰਿਹਾ।
ਹੂੰ।
ਮੈਂ ਕਿਹਾ ਜੀ ਅਸੀਂ ਤਾਂ ਕੇਸ ਕਰਾਂਗੇ, ਮੈਂ ਕਿਹਾ ਜੋ ਮਰਜ਼ੀ ਹੋਏ ਨਾ।
ਤੁਹਾਡੇ ਰਿਸ਼ਤੇਦਾਰ ਨੇ ਜੀ ਉਹ ਜਾਂ ਕੋਈ?
ਨਾ ਨਾ, ਇਹ ਤਾਂ ਅਨਨੋਨ ਬੰਦੇ ਜੀ ਇਹ ਤਾਂ।
ਧੱਕੇ ਨਾਲ ਬੈਠੇ ਨੇ?
ਹਾਂਜੀ।
ਨਹੀਂ, ਤੁਹਾਨੂੰ ਕਿੰਨੇ ਚਿਰ ਤੋਂ ਤੁਹਾਡੀ ਜਗ੍ਹਾ ਦੇ ਉੱਪਰ ਜਿਹੜਾ ਰੌਲਾ?
ਇਹ ਤਾਂ ਜੀ ਇਹ 2003 ਦੇ ਬੈਠੇ ਆ ਜੀ ਇਹ।
ਅੱਛਾ।
ਫਾਦਰ ਨੂੰ ਪੈਰਾਲਿਸਿਸ ਹੋ ਗਿਆ, ਉਸ ਤੋਂ ਬਾਅਦ ਹੀ ਹੋਇਆ ਇਹ ਸਾਰਾ ਕੰਮ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਹ ਜਗ੍ਹਾ ਤੁਹਾਡੀ ਹੈ?
ਸਾਨੂੰ ਤਾਂ ਪਹਿਲਾਂ ਹੀ ਪਤਾ, ਮੈਂ ਛੋਟਾ ਹੁੰਦਾ ਸੀ ਨਾ ਪਹਿਲਾਂ ਬਹੁਤ ਜ਼ਿਆਦਾ।
ਅੱਛਾ, ਤੁਸੀਂ ਹੁਣ ਦੁਬਾਰੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਜਾਂ ਤੁਸੀਂ?
ਛੇਵੇਂ। ਨਹੀਂ, ਪਤਾ ਲੀਗਲੀ ਤੌਰ ਤੇ ਚੱਲ ਰਿਹਾ ਨਾ ਅਸੀਂ ਤਾਂ ਹੁਣ।
ਅੱਛਾ, ਕੋਰਟ 'ਚ ਆਇਆ ਕੋਈ ਫੈਸਲਾ ਜਾਂ ਜੀ?
ਨਹੀਂ, ਕੋਰਟ 'ਚ ਤਾਂ ਹਜੇ ਹੁਣ ਲਾਉਂਦੇ ਪਏ ਸੀ ਅਸੀਂ ਇਹਨਾਂ ਦਾ ਹੀ।
ਹਾਂ।
ਹੁਣ ਥੋੜ੍ਹਾ ਜਿਹਾ ਕਰ ਰਹੇ ਆਪਣਾ ਕੰਸਟਰਕਸ਼ਨ ਵਗੈਰਾ, ਉੱਥੋਂ ਇਹਨਾਂ ਨੂੰ ਡਰ ਡੁਰ ਹੋ ਗਿਆ।
ਹਾਂ।
ਬਾਕੀ ਮੈਂ ਇਹ ਵੀ ਦੇਖਿਆ ਸੀ, ਜਿਹੜੇ ਨਜ਼ਦੀਕੀ ਥਾਣੇ ਵਾਲੇ ਸੀਗੇ ਨਾ, ਉਹ ਵੀ ਉੱਥੇ ਸੀਗੇ, ਇੱਕ ਅੱਧਾ ਜਾਣਾ ਉੱਧਰ ਹੀ ਸੀਗਾ।
ਤੇ ਬਾਈ ਜੀ, ਕਿੰਨੀ ਜਗ੍ਹਾ ਕਿੰਨੀ ਹੈਗੀ ਹੈ ਟੋਟਲ ਜਿਹੜੀ ਦੇ ਡਿਸਪਿਊਟ ਹੈ? ਗਜ
ਪੈਲਸ ਦੀ ਹੈਗੀ 4-4,500 ਗੱਜ ਹੈਗੀ।
4.5। ਕਿੰਨੀ ਕਾ ਅਪਰੋਕਸੀਮੇਟ ਕਿੰਨੀ ਕੀਮਤ ਹੋਣੀ?
ਹੂੰ। ਕੀਮਤ ਤਾਂ ਚਲੋ ਪਤਾ ਨਹੀਂ ਜੀ, ਉਹ ਤਾਂ ਪਤਾ ਚੱਲ ਹੀ ਜਾਏਗਾ ਕਿੰਨੀ ਕੀ ਹੈ। ਵੈਸੇ ਤਾਂ ਮੈਰਿਜ ਪੈਲੇਸ ਆਪਣਾ ਪੁਰਾਣਾ ਮੈਰਿਜ ਪੈਲੇਸ ਹੁੰਦਾ ਸੀ ਰਿਸ਼ੀ ਆਸ਼ਰਮ, ਹੁਣ ਇਹਦਾ ਨਾਮ ਬਦਲਤਾ ਸੀਗਾ 2000।
ਹੂੰ। ਹੁਣ ਮੰਗ ਕੀ ਕਰਦੇ ਹੋ ਬਾਈ ਜੀ? FIR ਕਟਾਈਏ ਤੁਸੀਂ ਕਿੰਨੇ ਬੰਦਿਆਂ ਦੀ ਕਿਵੇਂ FIR?
ਹਾਂਜੀ, FIR ਕਟਾਈ ਸੀ ਅਮਰੀਕ ਸਿੰਘ ਤੇ ਆਪਣਾ ਬਚਿੱਤਰ ਸਿੰਘ ਦੇ ਨਾਂ ਤੇ। ਬਾਕੀ ਤਾਂ ਅਨਨੋਨ ਸੀਗੇ ਸਾਰੇ, ਪਤਾ ਹੀ ਨਹੀਂ, ਨਕਾਬ ਪਾਏ ਸੀ ਸਾਰਿਆਂ ਨੇ। ਜਿਹੜਾ ਤਾਂ ਮੈਨੂੰ ਪਤਾ ਉਹ ਮੈਂ ਦੱਸਤਾ ਸੀ ਇਹਨਾਂ ਨੂੰ।
ਹੁਣ ਕੋਈ ਕਾਰਵਾਈ ਹੋਈ ਹੈ, ਪੁਲਿਸ ਨੇ ਕੋਈ ਗ੍ਰਿਫਤਾਰੀ ਵਗੈਰਾ?
ਕਾਰਵਾਈ ਅਰੈਸਟ ਕੋਈ ਹੋਇਆ ਨਹੀਂ ਹਜੇ ਤੱਕ।
ਅੱਛਾ, ਕੀ ਮੰਗ ਕੀ ਕਰਦੇ ਹੋ?
ਅਜੇ ਤਾਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਕਿ ਹੈਲਪ ਕਰੋ ਸਾਡੀ ਜੀ, ਹੋਰ ਕੀ ਹੈ। ਹੂੰ।
ਤੇ ਤੁਹਾਡਾ ਇਲਾਜ ਕਿੱਥੇ ਚੱਲਿਆ ਜੀ? ਰਜਿੰਦਰ?
ਇਹ ਪਹਿਲਾਂ ਰਜਿੰਦਰਾ ਹਸਪਤਾਲ ਲੈ ਗਏ ਸੀ ਜੀ, ਤੇ ਉਸ ਤੋਂ ਉਹਨਾਂ ਨੇ ਰੈਫਰ ਕਰਤਾ ਜੀ 32 'ਚ, 32 'ਚ।
ਕੋਈ ਤੇਜ਼ਧਾਰ ਹਥਿਆਰਾਂ ਨਾਲ ਕਰਿਆ ਸੀ ਹਮਲਾ ਜਾਂ ਡਾਂਗਾ ਸੋਟਾ?
ਹਾਂਜੀ, ਤਲਵਾਰਾਂ ਸੀਗੀਆਂ, ਪਿਸਟਲਾਂ ਸੀਗੀਆਂ, ਆਇਰਨ ਰਾਡ ਸੀਗੀਆਂ। ਮੁੜ ਕੇ ਮੈਨੂੰ ਇਹ ਉੱਥੋਂ ਚੱਕ ਕੇ ਲੈ ਗਏ ਸੀ ਨਾ, ਫਿਰ ਸਿੱਟ ਗਏ ਸੀ ਇੱਥੇ ਬਾਰਨ ਦੇ ਕੋਲ।
ਠੀਕ। ਅੱਛਾ ਜੀ।
ਉੱਥੋਂ ਫਿਰ ਮੈਂ ਕੋਈ ਬੰਦਾ ਬੰਦਾ ਯਾਨੀ ਕਿ ਕਿਸੇ ਨੂੰ ਕਿਹਾ ਹੈਲਪ, ਮੈਂ ਕਿਹਾ 108 ਤੇ ਫੋਨ ਕਰ ਦੇ, ਮੈਂ ਕਿਹਾ ਹਸਪਤਾਲ ਪਹੁੰਚਾ ਦੇ, ਫਿਰ ਉਹਨਾਂ ਨੇ ਫੋਨ ਕੀਤਾ ਉੱਥੇ।
ਇੰਜਰੀ ਕਿੱਥੇ ਕਿੱਥੇ ਹੈ ਜੀ ਹੁਣ ਤੁਹਾਡੇ? ਮੇਨ ਇੰਜਰੀ ਕਿਹੜੀ ਜਗ੍ਹਾ ਤੇ ਹੈ? ਬਾਂਹ?
ਇੰਜਰੀ ਜੀ ਆ 6 ਫ੍ਰੈਕਚਰ ਹੈ, ਇਹ ਗੁੱਟ ਦੇ ਹੋ ਗਿਆ ਇੱਧਰ, ਉਂਗਲਾਂ ਦੇ ਹੋ ਗਿਆ ਇੱਧਰ। ਇੰਨਾ ਬਚਾਅ ਕੀਤਾ ਸੀ ਨਾ ਸਾਰਾ ਮੈਂ। ਆ ਗੋਡੇ ਦਾ ਸਾਰੀਆਂ ਇੰਪਲਾਂਟ ਹੀ ਹੋਇਆ ਸਾਰੇ ਟੋਟਲੀ।
ਠੀਕ।
ਹਾਂਜੀ।